ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਕਰਦੇ ਹਾਂ YouTube channel Jot Dairy Farm ਦੇ ਵਿੱਚ। ਕਿਸਾਨ ਦੋਸਤੋ, ਮੇਰੇ ਵੱਲੋਂ ਯਾਨੀ ਗੁਰਵਿੰਦਰ ਸਿੱਧੂ ਵੱਲੋਂ ਤੇ ਮੇਰੇ YouTube channel Jot Dairy Farm ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੇ ਕਿਸਾਨ ਦੋਸਤ ਅੱਜ ਆਪਣੇ YouTube channel ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਹਰੇਕ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ।
ਇਹਦਾ ਨੰਬਰ ਦੱਸੋ, ਨੰਬਰ ਉੱਠ ਕੇ।
ਜਿਹੜੇ ਕਿਸਾਨ ਦੋਸਤ ਆਪਣੇ ਫੇਸਬੁੱਕ ਪੇਜ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਆਪਣੇ ਫੇਸਬੁੱਕ ਪੇਜ ਦੇ ਨਾਲ ਜੁੜਨ ਵਾਸਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤਾਂ ਕਿ ਆਉਣ ਵਾਲੀ ਹਰੇਕ ਨਵੀਂ ਤੋਂ ਨਵੀਂ ਵੀਡੀਓ ਤੁਸੀਂ ਫੇਸਬੁੱਕ ਪੇਜ ਤੇ ਵੇਖ ਸਕੋ। ਅੱਜ ਆਪਾਂ ਦੋਸਤੋ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਮੌੜ ਮੰਡੀ। ਜਾਣਕਾਰੀ ਤੁਹਾਨੂੰ ਸਾਰੀ ਦਿੰਦੇ ਹਾਂ। ਇਦਾਂ ਦੀ ਵੀਡੀਓ ਕਿਸੇ ਵੀ ਕਿਸਾਨ ਦੋਸਤ ਨੇ ਆਪਣੇ ਚੈਨਲ ਤੇ ਅਪਲੋਡ ਕਰਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਹੈਗਾ 9530807780, ਜੋ ਸਕਰੀਨ ਦੇ ਥੱਲੇ ਵਾਲੇ ਪਾਸੇ ਬਿਲਕੁਲ ਚੱਲ ਰਿਹਾ। ਤੇ ਤੁਸੀਂ ਆਪਣੇ ਚੰਗੇ ਚੰਗੇ ਹੀਰਿਆਂ ਵਰਗੇ ਪਸ਼ੂਆਂ ਦੀਆਂ ਤੇ ਆਪਣੇ ਫਾਰਮਾਂ ਦੀਆਂ ਵੀਡੀਓ ਆਪਣੇ ਚੈਨਲ ਤੇ ਪਵਾ ਸਕਦੇ ਹੋ। ਤੇ ਅੱਜ 20 ਤਰੀਕ ਆ ਦੋਸਤੋ। ਮੌੜ ਮੰਡੀ ਤੁਹਾਨੂੰ ਪਤਾ ਹੀ ਆ, ਜਿੰਨੀਆਂ ਵੀ ਮੰਡੀਆਂ ਪੰਜਾਬ ਦੇ ਵਿੱਚ ਲੱਗਦੀਆਂ ਸੀ ਪ੍ਰਸ਼ਾਸਨ ਨੇ ਰੋਕੀਆਂ ਹੋਈਆਂ ਨੇ, ਕਿਉਂਕਿ ਲਿੰਪੀ ਸਕਿਨ ਕਰਕੇ ਰੋਕੀਆਂ ਗਈਆਂ ਸੀ। ਇਹ ਅੱਜ ਗਊਸ਼ਾਲਾ ਦੇ ਵਿੱਚ ਕਿਸਾਨਾਂ ਨੇ ਆਪਣੀ ਆਪ ਦੀ ਹੀ ਮਰਜ਼ੀ ਦੇ ਨਾਲ ਮੰਡੀ ਲਾ ਛੱਡੀ ਆ, ਕਿਉਂਕਿ ਕਿਸਾਨਾਂ ਨੇ ਬਹੁਤ ਕਰੋੜਾਂ ਰੁਪਈਆ ਆਪਣੇ ਪਸ਼ੂਆਂ ਤੇ ਖਰਚ ਕਰ ਚੁੱਕੇ ਆ, ਕਿਉਂਕਿ ਖਰੀਦ ਕੇ ਘਰੇ ਬੰਨੀ ਬੈਠੇ ਆ। ਅਦਰ ਸਟੇਟ ਤੋਂ ਵਪਾਰੀ ਉਤਰ ਨਹੀਂ ਰਹੇ ਤੇ ਮੰਡੀਆਂ ਸਰਕਾਰ ਨੇ ਬੰਦ ਕਰ ਰੱਖੀਆਂ ਸੀਗੀਆਂ। ਇਸ ਕਰਕੇ ਅੱਜ ਉਹਨਾਂ ਨੇ ਗਊਸ਼ਾਲਾ ਦੇ ਵਿੱਚ ਮੰਡੀ ਲਾ ਛੱਡੀ ਆ ਆਪਣੀ ਹੀ ਮਰਜ਼ੀ ਦੇ ਨਾਲ। ਤੇ ਆਪਾਂ ਵਿਜ਼ਿਟ ਕੀਤਾ ਹੋਇਆ ਅੱਜ ਮੌੜ ਮੰਡੀ ਤੇ ਵੀਡੀਓ ਸ਼ੂਟ ਕਰਕੇ ਤੁਹਾਨੂੰ ਦਿਖਾਵਾਂਗੇ ਚੰਗੇ ਚੰਗੇ ਪਸ਼ੂ। ਤੇ ਵੀਡੀਓ ਨੂੰ ਦੋਸਤੋ ਅੱਜ ਜਿਹੜੇ ਜਿਹੜੇ ਮੇਰੇ ਕਿਸਾਨ ਦੋਸਤ ਪਹਿਲੀ ਵਾਰੀ ਵੇਖ ਰਹੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਉਂਕਿ ਹੌਲੀ ਹੌਲੀ ਮੰਡੀਆਂ ਲੱਗਣੀਆਂ ਸਟਾਰਟ ਹੋ ਜਾਣਗੀਆਂ ਹੁਣ। ਸ਼ੇਅਰ ਕਰਨਾ ਨਾ ਭੁੱਲਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਜੀ। ਆਓ ਕਰਦੇ ਹਾਂ ਕਿਸਾਨ ਵੀਰਾਂ ਨਾਲ ਗੱਲਬਾਤ। ਲੈ ਕਿਸਾਨ ਦੋਸਤੋ, ਕਰਦੇ ਹਾਂ ਵੀਡੀਓ ਸਟਾਰਟਿੰਗ। ਤੁਹਾਨੂੰ ਦਿਖਾ ਰਿਹਾ ਮੁਰ੍ਹਾ ਕੁਆਲਿਟੀ ਦੀ ਮੱਝ, ਬਹੁਤ ਵਧੀਆ, ਮੌੜ ਮੰਡੀ ਦੇ ਵਿੱਚ ਸੇਲ ਵਾਸਤੇ ਵੀਰ ਲੈ ਕੇ ਆਏ ਹੋਏ ਆ। ਲੈ ਦੇਖ ਲਓ ਕਿਹੜਾ ਗੋਲ ਰਿੰਗ ਸਿੰਗ, ਚਿਹਰਾ ਮੁਰ੍ਹਾ ਦੋਸਤੋ, ਪਿੱਠ ਪੁੱਟਾ ਦੇਖ ਲਓ ਬਹੁਤ ਵਧੀਆ ਤੇ ਅੱਡਰ ਦਾ ਸਾਈਜ਼ ਵੀ ਬਹੁਤ ਵਧੀਆ। ਥਣਾਂ ਦੀ ਕੁਆਲਿਟੀ ਤੁਹਾਡੇ ਸਾਹਮਣੇ ਦੋਸਤੋ, ਇੱਕ ਵਾਰ ਮਾਰ ਲਓ ਦੋਸਤੋ ਨਿਗਾਹ, ਥਣਾਂ ਦੀ ਕੁਆਲਿਟੀ ਬਹੁਤ ਵਧੀਆ, ਪਿੱਠ ਪੁੱਟਾ, ਹਾਈਟ ਲੈਂਥ ਕੁਆਲਿਟੀ ਤੁਹਾਡੇ ਸਾਹਮਣੇ। ਤੇ ਸੇਲ ਵਾਸਤੇ ਪਹੁੰਚੀ ਸੀ ਦੋਸਤੋ ਅੱਜ ਇਹ ਮੌੜ ਮੰਡੀ, ਕਿਸਾਨ ਦੋਸਤ ਲੈ ਕੇ ਆਏ ਹੋਏ ਆ, ਗੱਲਬਾਤ ਕਰਦੇ ਆ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ, ਕਿੰਨਵੇਂ ਸੂਏ ਸੂਈ ਹੋਈ ਆ?
ਹਾਂਜੀ। ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
6 ਦਿਨ ਜੀ।
6 ਦਿਨ ਹੋ ਗਏ ਆ।
ਹਾਂਜੀ।
ਠੀਕ ਆ। ਦੰਦੋਂ ਕਿੰਨੀਆਂ ਦੋਸਤਾ?
ਦੇਖੀ ਨਹੀਂ ਦੰਦੋਂ।
ਨਹੀਂ ਦੇਖੀ।
ਹਾਂਜੀ।
ਠੀਕ ਆ, ਵਪਾਰ ਦਾ ਕੰਮ ਹੋਣਾ ਨਾ ਆਪਣਾ।
ਹਾਂਜੀ, ਵਪਾਰ ਦਾ ਜੀ।
ਠੀਕ ਆ। ਕਿੰਨਾ ਕੁ ਦੁੱਧ ਕੱਢ ਰਹੀ ਆ ਹੁਣ?
14 ਲੀਟਰ ਜੀ।
ਬਿਲਕੁਲ 14?
ਜਮਾ ਚੋਣ ਦਾ।
ਜੇ ਕੋਈ ਆਪਣਾ ਮੰਨ ਲਓ ਚੁਆ ਕੇ ਲਵੇ ਫੇਰ?
ਪੰਜ ਚਾਰ ਡੰਗ ਚੋਲੇ, ਪੰਜ ਡੰਗ ਚੋਲੇ।
4-5 ਤੱਕ 14 ਕਰੂਗੀ?
ਹਾਂ, ਹੈਗਾ ਇਹ ਤਿਆਰ।
ਠੀਕ ਆ। ਕਿੰਨੀ ਕੁ ਡਿਮਾਂਡ ਰੱਖੀ ਹੋਈ ਬਾਜ਼ਾਰ 'ਚ?
ਇਹਦਾ 140 ਜੀ।
140।
ਹਾਂਜੀ।
ਲੱਗਿਆ ਲੁੱਗਿਆ ਕੁਛ ਕਿ ਅਜੇ ਬਸ?
ਇਹ 10 15 ਲਾਉਂਦੇ ਆ ਜੀ।
ਇੱਕ 10-15 ਲਾ ਰਿਹਾ।
ਹਾਂਜੀ।
140 ਫਿਰ ਤੂੰ ਡਿਮਾਂਡ ਜ਼ਿਆਦਾ ਨਹੀਂ ਕਰੀ ਜਾਂਦਾ?
ਨਹੀਂ, ਮੈਂ ਚੰਗੀ ਆ ਜੀ।
ਹੈਂ?
ਮੈਂ ਚੰਗੀ ਆ ਜੀ।
ਨਹੀਂ, ਸਹੀ ਸਹੀ ਦੱਸ ਦੇ ਵੀ ਕਿੱਥੋਂ ਕੁ ਤੱਕ ਆਪਾਂ।
1.25 ਵੇਚਣੀ।
1.25 ਦੀ ਵੇਚਣੀ ਆ।
ਹਾਂਜੀ।
ਠੀਕ ਆ। ਕਿੰਨੇ ਪਸ਼ੂ ਲੈਂਦੇ ਆ?
ਆ ਚਾਰ ਲਿਆਂਦੇ, ਦੋ ਵੇਚਤੇ, ਦੋ ਰਹਿ ਗਏ ਜੀ।
ਅੱਛਾ, ਦੋ ਵੇਗੇ ਸੁਬਾ ਸੁਬਾ।
ਹਾਂ, ਹਾਂਜੀ।
ਠੀਕ ਆ, ਫਿਰ ਦੂਜਾ ਵੀ ਚਲਾ ਕੇ ਦਿਖਾ ਦੇ ਮੈਨੂੰ। ਲਓ ਕਿਸਾਨ ਦੋਸਤੋ, ਇਸੇ ਹੀ ਵੀਰ ਦੀ ਦੂਜੀ ਮੱਝ ਆਪਾਂ ਤੁਹਾਨੂੰ ਚਲਾ ਕੇ ਦਿਖਾ ਰਹੇ ਹਾਂ। ਦੇਖ ਲਓ, ਤੁਰਦੀ ਬਹੁਤ ਵਧੀਆ, ਅਡਰ ਦਾ ਸਾਈਜ਼ ਦੇਖੋ, ਬਹੁਤ ਕੁਆਲਿਟੀ ਬਹੁਤ ਵਧੀਆ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਦੋਸਤੋ। ਬਿਲਕੁਲ ਆਰਾਮ ਨਾਲ ਤੁਰਨ ਵਾਲੀ, ਸ਼ਾਂਤ ਸੁਭਾਅ ਵਾਲੀ। ਲੈ ਦੇਖੋ ਕਰਾਂ ਥਣਾਂ ਦੀ ਕੁਆਲਿਟੀ, ਬਹੁਤ ਥਣਾਂ ਦੇ ਵਿੱਚ ਗੈਪ ਸਪੇਸ, ਥਣ ਦੀ ਕੁਆਲਿਟੀ ਬਹੁਤ ਵਧੀਆ ਤੇ ਅਡਰ ਦਾ ਸਾਈਜ਼ ਦੇਖੋ ਬਹੁਤ ਵਧੀਆ, ਪਿੱਠ ਪੁੱਟਾ ਦੇਖੋ ਬਹੁਤ ਵਧੀਆ। ਗੱਲਬਾਤ ਕਰਦੇ ਆ ਵੀਰ ਨਾਲ। ਸਾਹਮਣੇ ਦੇਖ ਰਹੇ ਹੋ, 4 ਦਿਨ ਦੀ ਤਾਜ਼ੀ ਸੂਈ ਹੋਈ ਦੋਸਤੋ, ਫੀਮੇਲ ਕਾਫ ਕੱਟੀ ਸਾਥ ਮੇਂ ਲੈ ਕਰ ਆਈ ਆ। ਇੱਕ ਵਾਰ ਤੁਹਾਨੂੰ ਥਣਾਂ ਦੀ ਕੁਆਲਿਟੀ ਹੋਰ ਦਿਖਾ ਦਿੰਦੇ ਆ। ਬਹੁਤ ਵਧੀਆ, ਚਾਰੇ ਥਣ ਪੂਰੇ ਗੈਪ ਦੇ ਵਿੱਚ। ਕਿੰਨਵੇਂ ਸੂਏ ਵੀਰੇ ਮੱਝ ਸੂਈ ਜਿਹੜੀ ਆਪਾਂ ਤੋਰ ਦਿਖਾਈ?
ਦੂਜਾ ਸੂਆ ਜੀ ਵੀ।
ਦੂਜੇ ਸੂਏ ਸੂਈ ਆ।
ਹਾਂਜੀ।
ਠੀਕ ਆ। ਕਿੰਨੇ ਕੁ ਦਿਨ ਹੋ ਗਏ?
ਇਹਨੂੰ ਪੰਜਵਾਂ ਦਿਨ ਆ ਜੀ ਅੱਜ।
ਪੰਜਵਾਂ ਦਿਨ ਹੋ ਗਿਆ।
ਹਾਂਜੀ।
ਠੀਕ ਆ। ਕਿੰਨਾ ਦੁੱਧ ਇਹਦੇ ਥੱਲੇ?
ਹੁਣ 14 ਕਿਲੋ ਬੋਲੀ ਹੈ ਜੀ।
14 ਤਿਆਰ ਹੈ ਇਹਦੇ ਵੀ?
ਹਾਂਜੀ।
ਪਹਿਲੀ ਦੇ ਵੀ 14, ਇਹਦੇ ਵੀ 14।
ਹਾਂਜੀ, 14 ਜੀ।
ਠੀਕ ਆ। ਜੇ ਮੰਨ ਲਓ ਕੋਈ ਚੋ ਕੇ ਵੇਖੇ ਤਾਂ ਫਿਰ ਕਰੋਗੇ ਪੂਰਾ 14 ਲੀਟਰ?
ਦਿਖਾ ਤਾ। ਹਾਂਜੀ ਹਾਂਜੀ ਹਾਂਜੀ, ਹੋਇਆ ਤਾਂ ਲੈ ਜੇ, ਨਹੀਂ ਸਾਡੇ ਕਿਰਾਇਆ ਆਉਣ ਜਾਣ ਦਾ ਕਿਰਾਇਆ ਇਹਦਾ।
ਠੀਕ ਆ। ਤੇ ਇਹਦੀ ਡਿਮਾਂਡ ਕਿੰਨੀ ਰੱਖੀ ਆ?
ਇਹਦਾ ਵੀ 140 ਜੀ।
1.40 ਰੱਖਿਆ ਇਹਦਾ ਵੀ।
ਹਾਂਜੀ।
ਕਿੰਨੇ ਕੁ ਲੱਗੇ ਇਹਦੇ?
ਇਹਦੇ ਵੀ ਉਨੇ ਲਾਉਂਦੇ ਆ।
ਇੱਕ 10-15 ਲਾ ਰਿਹਾ।
ਹਾਂ, ਹਾਂਜੀ।
ਛੱਡਣੀ ਕਿੰਨੇ ਤੱਕ?
1.25 ਜੀ।
1.25।
ਹਾਂਜੀ।
18-20 ਤੱਕ ਛੱਡ ਹੀ ਦੇਂਗਾ ਲੱਗਦਾ।
ਦੇਖੋ, ਉਹਦਾ ਮੌਕੇ ਤੇ ਪਤਾ ਲੱਗੂ।
ਠੀਕ ਆ। ਨਾਮ ਦੱਸੀ ਆਪਣਾ।
ਲਖਵੀਰ ਸਿੰਘ ਜੀ।
ਲਖਵੀਰ ਸਿੰਘ। ਪਿੰਡ ਕਿਹੜਾ ਸੀ?
ਤੁੰਗ ਵਾਲੀ ਜੀ।
ਤੋੰਗ ਵਾਲੀ, ਬਠਿੰਡੇ ਜ਼ਿਲ੍ਹੇ 'ਚ ਆ ਗਿਆ।
ਹਾਂਜੀ, ਬਠਿੰਡਾ ਜ਼ਿਲ੍ਹਾ।
ਠੀਕ ਆ। ਮੋਬਾਈਲ ਨੰਬਰ ਦੱਸਿਓ ਆਪਣਾ।
94466280 ਜੀ।
ਓਕੇ ਓਕੇ ਵੀਰੇ, ਧੰਨਵਾਦ। किसान भाइयों, आपके सामने एक और भैंस दिखा रहे हैं, बहुत बढ़िया। अडर का साइज देखिए, क्योंकि ये बच्चे का ज़्यादा करती है। ये देखिए अडर का साइज बहुत बढ़िया, क्वालिटी देखिए, गोल रिंग सिंग, कद काट हाइट लेंथ आपके सामने। ये देखिए बहुत बढ़िया अडर का साइज देखिए।
ये देखिए अडर का साइज किसान भाइयों, डिटेल लेकर शेयर करते हैं, बातचीत करते हैं इस भैंस के ऑनर से। ताजी ब्याही हुई, बिल्कुल ताजी ब्याही हुई आपके सामने मेल का कटला साथ में लेकर आई है। ये देखिए सींगों की क्वालिटी बहुत बढ़िया और एक बार अडर का साइज देखिए बहुत बढ़िया दोस्तों, HF गाय जैसा। थानों की क्वालिटी देखिए, पूरे गैप में मुठिया वाले थान। नमस्कार वीरे, ये जो भैंस चलाकर दिखाई कौन से ब्यात ब्याही हुई है?
ਨਮਸਕਾਰ ਬਾਈ ਜੀ। ਇਹ 6 ਦੰਦ ਹੋ।
6 दांत है।
ਹਾਂ,
कितने सुबह में ब्याही सुई हुई है?
ਇਹ ਦੂਸਰਾ ਸੂਆ।
दूसरे सुबह। ठीक है, कितने का दूध निकाल रही है?
ਇਹ ਹੂ 12 ਲੀਟਰ।
12।
ਹਾਂਜੀ।
ठीक है, डिमांड क्या रखी हुई है?
ਡਿਮਾਂਡ ਕਿੰਨੀ ਹੈ? 1.15।
1.15 मांग रहे हो।
ਹਾਂ,
ठीक है, कुछ लग रहा है बाजार में, कितने लग रहे हैं?
ਲੱਗੀ ਜਾਂਦਾ 95,000।
ठीक है, ये लास्ट छोड़ो कितने की?
ਲੱਖ ਦੀ ਪੂਰੇ ਦੀ।
1 लाख की।
ਹਾਂ।
ठीक है, गाँव कौन सा ये अपना गाँव?
ਕਿੱਥੋਂ?
ਪਿੱਥੋਂ।
ਕਿੱਥੋਂ ਕਿੱਥੋਂ?
ਪਿੱਥੋਂ। ਕਿਹੜੇ ਜ਼ਿਲ੍ਹੇ ਚ ਆ ਗਿਆ ਜੀ?
ਠੰਡਾ ਜੀ।
ਬਠਿੰਡਾ ਚ। नाम बताइए अपना।
ਭੋਲਾ।
भोला सिंह। ठीक है, मोबाइल नंबर याद है जी कोई?
97810 23607।
हाँ जी, ठीक है, आपकी भैंस है ना?
ਆਪਕੀ।
ठीक है, एक बार मोबाइल नंबर फिर बताइए।
97810 23607।
ओके जी, ओके, धन्यवाद जी। किसान भाइयों, वीडियो हमारी लास्ट पर है, एंड पर है। जल्द नेक्स्ट वीडियो चैनल पर डालेंगे, इंतजार कीजिए। सत श्री अकाल जी।